ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਨਵੀਂ ਸਵੇਰ ਵਿੱਚ। ਤੇ ਅੱਜ ਐਤਵਾਰ ਦਿਨ ਹੋ ਗਿਆ ਤੇ ਆਪਾਂ ਚਾਹ ਪੀ ਕੇ ਰੈਡੀ ਹੋ ਗਏ ਸੀਗੇ, ਨਹਾ ਨੂਹ ਲਿਆ ਤੇ ਹੁਣ ਜਾਵਾਂਗੇ ਆਪਾਂ ਝਿੰਗੜਾਂ ਨੂੰ ਤੇ Shan ਦੇ ਨਾਨਕਿਆਂ ਨੂੰ, ਤੇ ਉੱਥੇ ਜਾ ਕੇ ਮਿਲਦੇ ਤੁਹਾਨੂੰ ਤੇ ਰਾਹ ਵਿੱਚ ਦਿਖਾਵਾਂਗੇ ਤੁਹਾਨੂੰ, ਕਿਉਂਕਿ 1 ਘੰਟਾ ਲੱਗ ਜਾਂਦਾ ਜਾਣ ਨੂੰ। ਚਲੋ ਮਿਲਦੇ ਤੁਹਾਨੂੰ ਬਾਅਦ ਵਿੱਚ।
ਦੇਖੀ ਦੇਖੀ ਪੁੱਤ, ਬਹੁਤ
ਇੱਧਰ ਨੂੰ ਜ਼ਿਆਦਾ ਮੀਂਹ ਲੱਗਦਾ, ਕੱਲ੍ਹ ਵੀ ਕਹਿੰਦੇ ਇੱਧਰ ਪੈ ਗਿਆ ਪਤਾ ਨਹੀਂ।
ਆਹੋ, ਪਿਆ ਲੱਗਦਾ।
ਵਧੀਆ ਠੰਡ ਹੋ।
ਹੂੰ।
ਲਓ ਜੀ, ਫਿਲੌਰ ਆ ਗਿਆ, ਇੱਥੇ ਮੀਂਹ ਆ ਗਿਆ, ਸ਼ੁਰੂ ਹੋ ਗਿਆ।
ਖੁੱਲਾ ਹੁਣ ਤਾਂ ਖੁੱਲਾ ਹੀ, ਸਿੱਧੇ ਲੰਘ ਜਾਵਾਂ। ਖੁੱਲਾ ਤਾਂ ਖੁੱਲਾ ਹੀ ਖੁੱਲਾ ਹੀ ਆ। ਚੱਕ ਦੇ ਪੁੱਤ ਤਾਂ।
ਸਿੱਧਾ ਹੀ
ਹੂੰ। ਉੱਪਰ ਦੀ ਬਹੁਤ ਖੁੱਲਾ ਨਾ ਫਾਟਕ ਦੀ। ਖੁੱਲਾ ਹੀ ਖੁੱਲਾ ਹੀ।
ਹੋ ਗਿਆ ਬਸ।
ਤੇ
ਔਰ ਰਾਹ ਦੱਸਦੀ ਮੈਨੂੰ ਵੀ ਘਰ ਦਾ ਨਹੀਂ ਪਤਾ।
ਆਹੋ ਦਾ।
ਇੱਧਰ ਨੂੰ ਮੁੜਨਾ ਆਪਾਂ, ਇੱਧਰ ਇੱਧਰਲੇ ਆਪਣੇ ਹੱਥ ਨਾਲ।
ਹੈਂ? ਇੱਧਰਲੇ।
ਹੂੰ।
ਅੱਛਾ, ਇਹ ਪਿੱਛੇ ਦੇ ਆਏ ਆ।
ਇੱਥੇ ਹੀ ਆ ਨਹੀਂ ਇਹ
ਆ ਸੀ।
ਆਹ ਦੇ ਪਿੱਛੇ।
ਉਹ ਰਵਨੀਤ, ਰਵਨੀਤ ਬੋਲਣਾ ਹੀ।
Ah.
ਲਓ ਜੀ, ਆ ਆਪਣਾ ਝਿੰਗੜਾ ਪਿੰਡ। ਲੋਕੀ ਹੈ ਹੀ ਨਹੀਂ ਬਾਹਰ, ਦੁਪਹਿਰਾ ਹੋਇਆ ਸੀ। ਇੱਧਰ ਉੱਪਰ ਵੀ ਆ, ਉੱਪਰ ਜਾ ਕੇ ਆਉਂਦੇ। ਇੱਥੋਂ ਦਾ ਉਹ ਬਾਬਿਆਂ ਦੀ ਜਗ੍ਹਾ। ਤੇ ਇੱਧਰ ਜਾ ਕੇ ਆ ਜਗ੍ਹਾ ਰਾਜਾ ਬਲੀ। ਉਹ ਮੰਦਿਰ ਆ। ਇਹ ਜਾਂਦੀ ਆ ਬੰਗਾ ਅਪਰਾ ਮੁਕੰਦਪੁਰ। ਕਹਿ
ਆਪਾਂ ਕਾਹਤੋਂ ਕਰਦੀ ਆ?
ਬਾਲ ਨਾ ਮਾਰ।
ਏਦਾਂ।
ਨੂੰ ਆਪਾਂ ਛੱਡਣ ਚੱਲੇ ਹੁਣ ਇਹਦੇ ਪਿੰਡ। ਆਹ ਉਹਦੇ ਪਿੱਛੇ ਬੈਠੀ।
ਰਵਨੀਤ, ਕਿੱਦਾਂ? ਠੀਕ ਆ?
ਸਹੀ ਬੈਠੀ ਹੈ।
ਹਮ।
ਆ ਗਿਆ ਤੇਰਾ ਘਰ। ਦੋ ਤਿੰਨ ਵਾਰੀ ਇਹ ਹੋਈ ਆ ਰੋਈ।
ਤੋਂ ਬਿਨਾਂ ਰਹੀ ਨਹੀਂ ਨਾ ਕਦੇ।
ਮੰਮੀ ਕਹਿੰਦੀ ਐਵੇਂ ਚੱਲ ਗਈ ਹੁਣ ਖਰਚਾ ਕਰਕੇ ਆਊਗੀ। ਕਹਿੰਦੀ
ਇਹ ਕਹਿੰਦੀ।
ਮੰਮੀ ਐਵੇਂ ਚੱਲ ਗਈ, ਹੁਣ ਖਰਚਾ ਕਰਕੇ ਆਊਗੀ।
ਹਾਂ, ਕਹਿੰਦੀ ਸੀ ਰੱਖੜੀਆਂ ਨਾ।
ਹੂੰ, ਲਿਆਓ।
ਲੈ ਸ਼ਾਮ ਤੇਰੀ ਬੰਨ ਲਾ। ਏਦਾਂ ਕਰ।
ਸਿੱਧਾ ਕਰ। ਲਓ ਜੀ, ਹੁਣ ਆਪਾਂ ਖੂਹ ਤੇ ਆ ਗਏ ਸੀ। ਸ਼ਾਨਾ ਖੇਡਣ ਲੱਗਾ ਉਹਨਾਂ ਨੂੰ। ਚੱਲ ਰਹੀ ਹੈ ਨਾ ਹਵਾ ਚੱਲਦੀ ਅੱਜ। ਗਰਮੀ ਦੇਖਿਆ ਕਿ ਨਹੀਂ ਹੋਈ?
ਗਰਮੀ ਬਹੁਤ ਸੀ, ਗਰਮੀ ਦਾ ਕਹਿ ਰਿਹਾ ਹੈ।
ਟਰੈਕਟਰ ਆ ਨਵਾਂ ਆ। ਕਿਹੜਾ ਇਹ?
ਇਹ 60।
ਫਾਰਮ ਟੈਕ ਹਨਾ। ਤੇ ਮੈਂ ਬਲੌਗ ਬਣਾਉਣਾ ਹਨਾ।
ਹਾਂ।
ਇਹ ਮੇਰਾ ਆੜੀ ਆ ਜੀ ਹਮੀ ਸਿੰਘ, ਤੇ ਅਸੀਂ ਇੱਥੇ ਇਕੱਠਿਆਂ ਨੇ ਬਹੁਤ ਹੈਲਤਾਂ ਕੀਤੀਆਂ ਆਹ ਖੂਹ ਤੇ। ਹੁਣ ਇਹ ਮੈਨੂੰ ਮਿਲਿਆ 9 ਸਾਲਾਂ ਬਾਅਦ ਹਨਾ।
ਜ਼ਿਆਦੇ ਹੋ ਗਏ ਜੀ, ਘੱਟੋ ਘੱਟ ਜ਼ਿਆਦੇ ਹੋ ਗਏ, ਘੱਟੋ ਘੱਟ ਹੋ ਗਿਆ 15-16 ਸਾਲ ਦਾ ਹੋ ਗਿਆ ਜੀ।
ਜ਼ਿਆਦਾ ਹੀ ਹੋ ਗਿਆ। ਇੰਨੇ ਨਾ ਆਪਾਂ ਮਿਲਿਆ ਨਾ ਹੋਵੇ।
ਹਾਂ, ਇੰਨੇ ਹੋ ਗਏ।
ਉਹ ਸੀਪੀ ਦੇ ਵਿਆਹ ਪਹਿਲਾਂ।
ਉਹ ਤੋਂ ਪਹਿਲਾਂ ਸੀ, ਫਿਰ ਮੈਂ ਚਲ ਗਿਆ 2011 ਚਲ ਗਿਆ ਜੀ ਬਾਹਰ।
ਹਾਂ, ਆਹੋ, ਸਾਲ ਭੱਜੇ ਜਾਂਦੇ ਆ ਨਾ।
2011 ਸਾਲ ਹੋ ਗਏ।
ਸਹੀ ਹੈ। ਹੁਣ ਮੈਂ ਚੱਲ ਮਿਲ ਕੇ ਆਉਣੇ ਆ। ਚੱਲ ਮੈਂ ਇੱਥੇ ਹੀ ਆ, ਕੋਈ ਨਹੀਂ।
ਕੋਈ ਕੋਈ।
ਸਾਹ ਨਹਾਉਂਦਾ ਹੈ ਕਿ ਉਦਾਂ ਹੀ ਪਹੁੰਚ
ਟੌਰਚ ਦੇ। ਹਾਂਜੀ, ਬਲੌਗ the and ਕਰਦੇ ਹਾਂ ਹੁਣ, ਕੱਲ੍ਹ ਦੇ ਬਲੌਗ 'ਚ ਮਿਲਦੇ ਹਾਂ। ਰੋਟੀ ਖਾ ਲਈ ਆ। ਸਤਿ ਸ਼੍ਰੀ ਅਕਾਲ ਜੀ।